ਹਾਂਜੀ ਮਿੱਤਰੋ, ਸਵਾਗਤ ਆ ਆਪਣੇ ਇੱਕ ਹੋਰ ਨਵੇਂ ਬਲੌਗ ਵਿੱਚ। ਤੇ ਅੱਜ ਦੇ ਬਲੌਗ ਵਿੱਚ ਮਿੱਤਰੋ, ਆ ਰੇੜੀ ਖੜੀ ਆ ਆਪਣੀ ਇਹ, ਇਹਨੂੰ ਹੋ ਗਏ 2 ਮਹੀਨੇ ਖੜੀ ਨੂੰ। ਤੇ ਇਹਦੀ ਪਾਉਣੀ ਆਪਾਂ ਕਿੱਕ ਸਾਫਟ। ਔਰ ਇੱਧਰੋਂ ਸਾਫਟ ਟੁੱਟ ਗਈ ਸੀ ਇਹਦੀ ਆ ਜੜ ਚੋਂ, ਤੇ ਹੁਣ ਇਹਦੀ ਕਿੱਕ ਸਾਫਟ ਲਿਆਂਦੀ ਕੱਲ ਨਵੀਂ ਮੋੜਾਂ ਤੋਂ। ਤੇ ਕਿੱਕ ਸਾਫਟ ਵੀ ਦਿਖਾ ਦਿੰਦਾ ਤੁਹਾਨੂੰ ਕਿਹੜੀ ਆ। ਆਹ ਹੁੰਦੀ ਆ, ਠੀਕ ਆ। ਇਹ ਆਪਾਂ ਨੂੰ ਪਈ ਸੀਗੀ 200 ਰੁਪਏ ਦੀ। ਆ ਪ੍ਰਿੰਟ ਰੇਟ ਵੀ ਚੈੱਕ ਕਰ ਲਓ ਇਹਦਾ, 200 ਦੀ। ਤੇ ਇੱਕ ਆਹ ਸੀਗਾ, ਆਹ ਘੁੱਗੀ ਜਿਹੀ ਹੁੰਦੀ ਹੈ ਇਹਦੀ, ਇਹ ਪਈ ਸੀ ਆਪਾਂ ਨੂੰ 80 ਰੁਪਿਆਂ ਦੀ। ਤੇ ਇਹ ਹੁਣ ਆਪਾਂ ਕਿਉਂਕਿ ਕੱਖ ਵੀ ਲਿਆਉਣੇ ਆ, ਤੇ ਕੱਖਾਂ ਕਾਰਨ ਫਿਰ ਆਪਣੇ ਕੋਲੇ ਮੋਟਰਸਾਈਕਲ ਆਪਣਾ ਕੰਮ ਤੇ ਹੁੰਦਾ, ਤੇ ਹੁਣ ਇਹ 'ਤੇ ਕੱਖ ਲਿਆਇਆ ਕਰਾਂਗੇ, ਠੀਕ ਹੈ। ਤੇ ਆਹ ਬੈਠਾ ਆਪਣਾ ਕੁੱਤਾ, ਇਹਨੂੰ ਠੰਡ ਲੱਗਦੀ ਸੀ ਤਾਂ ਚੜ੍ਹ ਕੇ ਬਹਿ ਗਿਆ ਹਲਾਂ ਤੋਂ। ਤੇ ਧੁੰਦ ਵੀ ਬਹੁਤ ਹੋ ਰਹੀ ਆ, ਦੇਖੋ ਜਮੀ ਨਹੀਂ ਕੁਛ ਦੀਂਦਾ, ਠੀਕ ਹੈ। ਤੇ ਇਹਨੂੰ ਆਪਾਂ ਮਾੜੀ ਜਿਹੀ ਹੁਣ ਇੱਥੋਂ ਕੱਢਦੇ ਹਾਂ ਬਾਹਰ ਜੀ, ਇਹ 'ਚ ਹਵਾ ਨਹੀਂ ਹੈਗੀ, ਕਿਸੇ ਦਾ ਪੰਪ ਲੈ ਕੇ ਹਵਾ ਭਰਾਉਣੇ ਆ, ਭਰਦੇ ਆ, ਤੇ ਫਿਰ ਤੁਹਾਨੂੰ ਮਿਲਦੇ ਆ। ਇਹਨੂੰ ਧੋਣੇ ਆ ਇਹਨੂੰ ਮਾੜਾ ਜਿਹਾ, ਤੇ ਆਹ ਇਹਦੀ ਕਾਲਸ ਕੁਲਸ ਲਾਉਣੇ ਇਹਦੀ ਸਮਾਰ ਕੇ ਜਿੰਨੀ ਕੁ ਲਹੀ। ਤੇ ਮਿਲਦੇ ਆ ਫਿਰ ਤੁਹਾਨੂੰ ਮਿੱਤਰੋ ਬਾਅਦ ਚੋਂ। ਤੇ ਮਿੱਤਰੋ, ਰੇੜੀ ਆਪਾਂ ਉੱਥੋਂ ਕੱਢ ਲਈ ਤੇ ਹੁਣ ਮੋਟਰ ਚਲਾ ਲਈ ਪਾਣੀ ਵਾਲੀ, ਇਹਨੂੰ ਧੋਣੇ ਆ। ਕੰਡੀਸ਼ਨ ਦੇਖੋ ਮਾੜੀ ਕੀ ਹਾਲਤ ਹੋ ਰਹੀ ਆ, ਪਾਈਪ ਵੀ ਜਮਾਂ ਸੁੰਗੜੀ ਪਈ ਆ, ਵੀ ਨਾ ਫੁੱਟ ਜੇ। ਧੋਣੇ ਆ, ਤੋਂ ਬਾਅਦ ਚ ਤੁਹਾਨੂੰ ਮਿਲਦੇ ਆ ਧੋ ਕੇ, ਸਾਰੀ A to Z ਧੋਵਾਂਗੇ ਸਮਾਰ ਕੇ। ਦੇਖੋ ਮਿੱਤਰੋ, ਜਮਾ ਸਕ੍ਰੈਚਲੈਸ ਪਈ ਹੈ, ਜਮਾ ਨਹੀਂ ਸਕ੍ਰੈਚ ਹੈਗੀ, ਦੇਖੋ ਜਮਾ ਪਈ ਹੈ ਨਾ। ਇਹ ਇੰਜਨ ਤੇ ਹੈਗਾ ਕਾਵਾਸਾਕੀ ਨਿੰਜਾ H2R। Engine ਦੇਖੋ ਮਾਰਦਾ ਨਾ ਲਿਸ਼ਕੋਰਾਂ, ਠੰਡ ਨਾਲ ਹੱਥ ਵੀ ਕੰਬੀ ਜਾਂਦੇ ਆ। ਇਹ ਤਾਂ ਹਜੇ ਮਾੜੀ ਜੀ ਸ਼ੁਰੂਆਤ ਹੀ ਆ, ਜੇ ਧੋ ਲਈਏ ਫੇਰ ਤੁਹਾਨੂੰ ਚੈੱਕ ਕਰਾਵਾਂਗੇ। ਤੇ ਮਿੱਤਰੋ, ਪਾਣੀ ਆਪਾਂ ਮਾਰਤਾ ਸੀ ਰੇੜੀ ਤੇ, ਦੇਖੋ ਨਿਕਲ ਗਈ ਲੁੱਕ ਸਾਰੀ ਦੀ। ਤੇ ਹੁਣ ਆਪਣੇ ਕੋਲੇ ਨਾ ਇੰਨਾ ਕੁ ਤੇਜ਼ਾਬ ਪਿਆ ਸੀ ਫਰਸ਼ਾਂ ਵਾਲਾ, ਇਹਦੇ ਨਾਲ ਦੇਖਦੇ ਆ ਵੀ ਆਹ ਕਾਲਸ ਵੀ ਸਾਰੀ ਪੱਟੀ ਜਾਂਦੀ ਹੈ ਕਿ ਰਹਿੰਦੀ ਆ। ਜੇ ਤਾਂ ਪੱਟੀ ਗਈ ਫਿਰ ਤਾਂ ਇਹਦੇ ਨਾਲ ਵੀ ਪੱਟ ਲਾਂਗੇ, ਨਹੀਂ ਫਿਰ ਇਹ ਹੌਲੀ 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 ਕੱਪੜੇ ਨਾਲ, ਪੱਤੀਆਂ ਨਾਲ ਖੁਰਚਣੀ ਪਊ ਇਹ ਸਾਰੀ। ਆਹ ਵੈਸੇ ਪੱਟ ਦੂਗਾ, ਤੇਜ਼ਾਬ ਹੁੰਦਾ ਤੇ ਇਹ ਇਹੀ ਕੰਮ ਵਾਸਤੇ ਆ ਇਹ ਆਪਣੇ ਕੋਲ ਥੋੜਾ। ਹਾਂਜੀ ਮਿੱਤਰੋ, ਆਪਾਂ ਇਹਦੀ ਕਿੱਕ ਪਵਾ ਲਈ ਸੀ, ਜਮਾਂ ਨਵੀਂ, ਜਮਾਂ ਨਵੀਂ ਸਾਫਟ ਪਾਈ ਉਹਨੇ, ਆਪਾਂ ਲੈ ਕੇ ਗਏ ਸੀ ਨਵੀਂ ਇੱਧਰੋਂ, ਤੇ ਜਮਾਂ ਓਕੇ ਆ, ਰਾਤ ਚਲਾ ਕੇ ਲਿਆਂਦੀ ਆ ਵਧੀਆ, ਠੀਕ ਹੈ। ਸਾਫਟ ਪਵਾ ਲਿਆਂਦੀ ਸੀ ਆਪਾਂ ਰਾਤ, ਆਪਾਂ ਹਨੇਰਾ ਹੋ ਗਿਆ, 7 ਵੱਜ ਗਏ ਹੋਏ ਸੀਗੇ। ਤੇ ਹੁਣ ਇਹਦਾ ਕੰਮ ਆ ਮਿੱਤਰੋ, ਇੱਕ ਤਾਂ ਸੀਟ ਪਾਟੀ ਪਈ ਆ, ਇਹ ਸਹੀ ਕਰਨੀ ਆ ਜੇ ਹੋ ਗਈ। ਤੇ ਇੱਕ ਨਾ ਆਪਾਂ ਜਿਹੜੀ ਆ ਲਾਈਟ ਸੀਗੀ ਆਪਣੇ ਕੋਲ ਘਰੇ ਪਈ, ਇੱਕ ਇਹ ਲਾਉਣੀ ਆ, ਤੇ ਆਹ ਚੱਲਦੀ ਆ ਇਹਦੀ, ਇਹ ਥੋੜੀ ਜਿਹੀ ਥੱਲੇ ਕਰਨੀ ਆ ਇੱਥੇ, ਠੀਕ ਹੈ। ਤੇ ਬੈਟਰੀ ਇਹਦੇ ਘਰੇ ਪਈ ਸੀ, ਉਹ ਵੀ ਧਰਤੀ, ਪਹਿਲਾਂ ਹੈਗੀ ਸੀ ਤਾਂ ਨਵੀਂ ਧਰਾਈ ਸੀ, ਉਦੋਂ ਬਾਅਦ 'ਚੋਂ ਉਹਦਾ ਉਹ ਇਹ ਖੜੀ ਰਹੀ, ਫਿਰ ਅਸੀਂ ਆਖਿਆ ਸੌਣਾ ਜਾਵੇ, ਅਸੀਂ ਮੋਟਰਸਾਈਕਲ ਧਰਤੀ, ਆਹ ਬੈਟਰੀ ਧਰਤੀ। ਤੇ ਕਿਹਦੀ ਆ ਇਹ? ਬਾਬੇ ਦੀ ਕੰਪਨੀ ਆ ਇਹ। ਇਹ ਮੈਨੂੰ ਲੱਗਦਾ ਥੋੜੀ ਲੋ ਆ, ਇਹ ਚਾਰਜ ਕਰਾ ਲਾਂਗੇ। ਤੇ ਬਾਕੀ ਆਪਣੀ ਰੇੜੀ ਹੁਣ ਜਮਾਂ ਸਹੀ ਆ, ਚੱਲ ਪਈ, ਇੰਜਣ ਓਕੇ ਆ। ਤੇ ਇਹਦੀ ਹੁਣ ਲਾਈਟ ਲਾ ਕੇ ਮਿਲਦੇ ਆ ਤੁਹਾਨੂੰ।
ਹਾਂਜੀ ਮਿੱਤਰੋ, ਲਾਈਟ ਲਾਤੀ ਸੀ ਆਪਾਂ ਐਂ ਜੁਗਾੜ ਕਰਕੇ, ਠੀਕ ਹੈ। ਤੇ ਹੁਣ ਇਹਦੀ ਕਰਦੇ ਆਪਾਂ ਸਰਵਿਸ। ਤੇਲ ਕੱਲ੍ਹ ਕੱਢ ਕੇ ਪਾਤਾ ਸੀਗਾ, ਉਹੀ ਤੇਲ ਜਦੋਂ ਆਹ ਖੋਲ੍ਹਿਆ ਫਿਰ ਉਹੀ ਪੈ ਗਿਆ ਸੀਗਾ। ਕੇਰਾਂ ਕਿੱਕ ਆਪਣੀ ਓਕੇ ਆ ਜਮਾਂ। ਤੇ ਹੁਣ ਇਹਦੀ ਕਰਦੇ ਆ ਸਰਵਿਸ। ਆਹ ਟਾਪਾ ਖੋਲ੍ਹ ਲਿਆ ਆਪਾਂ, ਦੇਖੋ ਡਸਟ ਦੇਖੋ ਕਿੰਨੀ ਹੈ ਮਾੜੀ ਜਿਹੀ, ਦੇਖੋ ਡਸਟ ਜਮੀ ਬੰਦ ਹੋ ਰਿਹਾ, ਮਤਲਬ ਫਿਲਟਰ ਜਿਹਾ ਤਾਂ ਜਮੀ ਬੰਦ ਹੋ ਰਿਹਾ। ਤੇ ਮਿਲਦੇ ਸਾਨੂੰ, ਮਾੜੀ ਸਰਵਿਸ ਕਰ ਦਈਏ ਇਹਦੀ ਆਪਾਂ, ਠੀਕ ਹੈ। ਤੇ ਕਰਕੇ ਸਾਫ ਸੂਫ ਫੇਰ ਮਿਲਦੇ ਹਾਂ। ਆਹ ਦੇਖੋ ਮਿੱਤਰੋ, ਇਹਦੇ 'ਚ ਨਾ ਆਪਾਂ ਰਾਤ ਲੀਟਰ ਤੇਲ ਪਾਇਆ ਸੀ, ਆਹ ਤਾਂ ਨਿਕਲਿਆ ਬਾਕੀ ਤੇਲ ਆਹਾ। ਤੇ ਜਿਹੜਾ ਆਹ ਗਾ ਦੇਖੋ ਗੰਦ ਨਿਕਲਿਆ ਇੰਨਾ, ਤੇ ਕੁਛ ਇਹ 'ਚ ਕੱਢਿਆ ਸੀ ਪਹਿਲਾਂ ਆਪਾਂ। ਆਹ ਦੇਖੋ ਗਾਰ ਕਿੰਨੀ ਇਹ 'ਚ, ਫਿਰ ਪੁਣਿਆ ਸਾਰਿਆਂ 'ਚੋਂ ਚੁੰਨੀਆਂ ਨਾਲ, ਆਹ ਚੁੰਨੀ ਨਾਲ ਪੁਣਿਆ ਸਾਰਾ। ਆਹ ਤੇ ਵੀ ਦੇਖੋ ਕਿੰਨਾ ਲੱਗ ਰਿਹਾ ਰਸਟ। ਤੇ ਉਹਦੇ ਬਾਅਦ 'ਚੋਂ ਫਿਰ ਹੁਣ ਆਪਾਂ ਟੈਂਕੀ ਧੋ ਕੇ, ਠੀਕ ਹੈ, ਆਹ ਧਰਤੀ ਇੱਥੇ ਸੁੱਕਣੀ, ਧੁੱਪ ਆ ਗਈ। ਆਹ ਦੇਖੋ ਸੁੱਕ ਜੂ ਇੰਨੇ ਇਹ। ਇਹ 'ਚ ਯਾਨੀ ਕਿ ਰੇਤਾ ਰੂਤਾ ਬਾਹਲਾ ਕੁਛ ਸੀਗਾ। ਤੇ ਹੁਣ ਇਹਨੂੰ ਖੋਲ੍ਹ ਕੇ ਇਹਨੂੰ ਧੋਤਾ ਤੇ ਤੇਲ ਨਹੀਂ ਆਉਂਦਾ ਸੀ ਰੇਤੇ ਨਾਲ। ਆਹ ਟੀ ਉਹ ਕਰੀ, ਫਿਰ ਸਾਫ ਸੂਫ ਕਰੀ, ਇਹ 'ਚੋਂ ਕੱਢਿਆ ਸਾਰਾ ਗਰਦਾ ਰੇਤਾ, ਇੰਨਾ ਇੰਨਾ ਮਿੱਟ ਖਾਨਾ 'ਚ ਪਹਿਲਾਂ ਖੜ੍ਹੀ ਸੀ, ਉਹਦੇ ਨਾਲ ਜੰਗ ਜੁੰਗ ਜਿਹੀ ਆਈ ਗਈ। ਤੇ ਆਹ ਦੇਖੋ ਸਾਰੇ ਡੱਬਿਆਂ 'ਚੋਂ ਅੱਡੋ ਅੱਡੀ ਪੁਣਿਆ ਚੁੰਨੀ ਨਾਲ, ਕੱਪੜੇ ਨਾਲ। ਆਹ ਦੇਖੋ ਕੁਛ ਆਹ ਇੰਨਾ ਗਾ, ਇੱਕ ਮਿੰਟ, ਆਹ ਦੇਖੋ ਆਹ ਗਾ। ਤੇ ਆਹ ਚੁੰਨੀ ਦਿਖਾਉਣਾ ਤੁਹਾਨੂੰ ਕਿਵੇਂ ਕਰੀ, ਦੇਖੋ ਕਿਵੇਂ ਪੈਟਰੋਲ ਮਿਕਸ ਹੋਇਆ ਸੀਗਾ ਇਹਦੇ 'ਚ, ਚੁੰਨੀ ਜੀ ਵਧੀਆ ਕੰਮ ਦੇ ਗਈ। ਆਹ ਦੇਖੋ ਇਹ ਸਾਰਾ ਪੈਟਰੋਲ ਵਿੱਚੋਂ ਜਿਹੜਾ ਨਿਕਲਿਆ ਗਾ ਉਹ ਆ ਇਹ ਸਾਰਾ, ਦੋ ਤਿੰਨ ਥਾਵਾਂ ਤੋਂ ਦੂਰੀ ਤੀਰੀ ਕਰਕੇ ਚੁੰਨੀ ਫੇਰ ਮਸਾਂ ਉਹ ਕਰਿਆ। ਤੇ ਹਜੇ ਵੀ ਥੋੜ੍ਹਾ ਜਿਹਾ ਬਸ ਉਹੀ ਸੀਗਾ। ਜਿਹੜਾ ਆਹ ਤੇਲ ਹੈਗਾ ਇਹ ਤਾਂ ਹੁਣ ਹੋ ਗਿਆ ਖਰਾਬ। ਆਹ ਤੇਲ ਆ ਹੁਣ ਜਿਹੜਾ ਬਚਿਆ ਗਾ। ਸਰਵਿਸ ਕਰਤੀ, ਕੱਸਤਾ ਸਾਰਾ, ਹੁਣ ਟੈਂਕੀ ਲਾਹੀ ਆ ਇਹਦੀ। ਟੈਂਕੀ ਧੁੱਪੇ ਸੁੱਕ ਜਾਣ ਦਿਓ ਮਾੜੀ ਜਿਹੀ, ਫੇਰ ਇਹ 'ਤੇ ਕੱਸ ਕੇ ਫਿਰ ਇਹਨੂੰ ਸਟਾਰਟ ਕਰਕੇ ਦੇਖਦੇ ਹਾਂ ਤੇਲ ਪਾ ਕੇ ਵੀ ਤੇਲ ਆਉਂਦਾ ਕਿ ਆਉਂਦਾ ਨਹੀਂ। ਜੇ ਨਹੀਂ ਆਉਂਦਾ ਫਿਰ ਟੀ ਪੁਆਇੰਟ ਖਰਾਬ ਉਹਦਾ, ਜਿਹੜਾ ਟੀ ਆ ਇਹ ਖਰਾਬ ਹੋ ਗਈ। ਕੇਰਾਂ ਹੁਣ ਸਾਰੀ ਖੋਲ੍ਹੀ ਪੱਟੀ, ਸਟਾਰਟ ਕਰਕੇ ਦੇਖਿਆ ਸੀ ਹੁਣ ਤਾਂ। ਆਹ ਪਾਈਪ ਵਿੱਚ ਦੀ ਤੇਲ ਪਾ ਕੇ ਹੋ ਗਿਆ ਸੀ ਸਟਾਰਟ ਵਧੀਆ। ਆਹ ਪਾਈਪ 'ਚ ਤੇਲ ਪਾ ਕੇ ਸਟਾਰਟ ਹੋ ਗਿਆ ਸੀ ਵਧੀਆ। ਬਾਕੀ ਦੇਖੋ ਹਜੇ ਤੇਲ ਪਾ ਕੇ ਵੀ ਟੀ ਪੁਆਇੰਟ ਤੇਲ ਆਉਂਦੀ ਆ ਕਿ ਨਾ। ਹਾਂਜੀ ਮਿੱਤਰੋ, ਇਹਦਾ ਆਪਣੀ ਟੈਂਕੀ ਵੀ ਸਾਫ਼ ਹੋ ਗਈ ਤੇ ਤੇਲ ਵੀ ਪਾਤਾ ਨਵਾਂ ਲਿਆ ਕੇ, ਤੇ ਹੁਣ ਇਹ ਚੱਲ ਪਈ ਜਮਾ ਓਕੇ ਆਪਣੇ ਆ ਲਾਈਟ। ਜੇ ਮਿੱਤਰੋ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।